ਪਾਕਿਸਤਾਨ ਤੋਂ ਆਏ ਕਈ ਹਿੰਦੂ ਪਰਿਵਾਰਾਂ ਨੂੰ ਹੁਣ ਤੱਕ ਭਾਰਤ ਦੀ ਨਾਗਰਿਕਤਾ ਨਹੀਂ ਮਿਲੀ ਸੀ, ਪਰ ਕੇਂਦਰ ਸਰਕਾਰ ਵੱਲੋਂ ਨਾਗਰਿਕਤਾ ਕਾਨੂੰਨ ਨੂੰ ਲਾਗੂ ਕਰਨ ਤੋਂ ਬਾਅਦ ਇਨ੍ਹਾਂ ਪਰਿਵਾਰਾਂ 'ਚ ਆਸ ਦੀ ਕਿਰਨ ਪੈਦਾ ਹੋ ਗਈ ਹੈ। ਪਾਕਿਸਤਾਨ ਤੋਂ ਆਏ ਜਲੰਧਰ ਦੇ ਭਾਰਗੋ ਕੈਂਪ 'ਚ ਰਹਿਣ ਵਾਲੇ ਸਾਈਂਦਾਸ ਨੇ ਅਠਾਰਾਂ ਪਰਿਵਾਰਕ ਮੈਂਬਰ ਲੰਮੇ ਸਮੇਂ ਤੋਂ ਨਾਗਰਿਕਤਾ ਦਾ ਇੰਤਜ਼ਾਰ ਕਰਦੇ ਦੁਨੀਆ ਤੋਂ ਰੁਖਸਤ ਹੋ ਗਏ ਨੇ। ਆਪਣਾ ਦਰਦ ਬਿਆਨ ਕਰਦਿਆਂ ਸਾਈਂਦਾਸ ਨੇ ਦੱਸਿਆ ਕਿ ਉਹ ਉੱਨੀ ਸੌ ਅੱਸੀ 'ਚ ਆਪਣੇ ਪਰਿਵਾਰਕ ਮੈਂਬਰਾਂ ਸਮੇਤ ਭਾਰਤ ਆਏ ਸਨ। ਉਹਨਾਂ ਦਾ ਵਿਆਹ ਵੀ ਭਾਰਤੀ ਨਾਗਰਿਕ ਦਰਸ਼ਨਾ ਨਾਲ ਹੋ ਗਿਆ ਸੀ, ਪਰ ਇਸ ਦੇ ਬਾਵਜੂਦ ਉਹਨਾਂ ਨੂੰ ਦੇਸ਼ ਦੀ ਨਾਗਰਿਕਤਾ ਨਸੀਬ ਨਹੀਂ ਹੋਈ। ਸਾਈਂਦਾਸ ਨੇ ਦੱਸਿਆ ਕਿ ਉਹਨਾਂ ਦੇ ਚਾਰ ਬੱਚੇ, ਜਿਨ੍ਹਾਂ ਸਾਰਿਆਂ ਦਾ ਵਿਆਹ ਹੋ ਚੁੱਕਿਆ ਹੈ ਅਤੇ ਸਾਈਂਦਾਸ ਕੋਲ ਭਾਰਤ ਦਾ ਵੋਟਰ ਕਾਰਡ ਅਤੇ ਆਧਾਰ ਕਾਰਡ ਵੀ ਹੈ, ਪਰ ਇਸ ਸਭ ਦੇ ਹੁੰਦਿਆਂ ਉਹਨਾਂ ਕੋਲ ਭਾਰਤੀ ਨਾਗਰਿਕ ਹੋਣ ਦਾ ਕੋਈ ਦਸਤਾਵੇਜ਼ ਨਹੀਂ ਹੈ। ਇਸ ਨਵੇਂ ਕਾਨੂੰਨ ਦੇ ਲਾਗੂ ਹੋਣ ਨਾਲ ਉਹਨਾਂ ਨੂੰ ਪੂਰੀ ਆਸ ਹੈ ਕਿ ਹੁਣ ਉਹਨਾਂ ਨੂੰ ਭਾਰਤੀ ਨਾਗਰਿਕਤਾ ਮਿਲ ਜਾਵੇਗੀ। ਸਾਈਂਦਾਸ ਨੇ ਦੱਸਿਆ ਕਿ ਉਹ ਪਾਕਿਸਤਾਨ ਦੇ ਦੁੱਲ ਕਲਾਂ 'ਚ ਰਹਿੰਦੇ ਸਨ, ਪਰ ਉੱਥੇ ਹਿੰਦੂ ਪਰਿਵਾਰਾਂ ਤੇ ਹੋ ਰਹੇ ਅਤਿਆਚਾਰਾਂ ਤੋਂ ਤੰਗ ਆ ਕੇ ਉਹ ਭਾਰਤ ਆ ਗਏ ਸਨ।
ਸਨ ਅੱਸੀ ਦੇ ਵਿੱਚ ਪਾਕਿਸਤਾਨ ਨੂੰ ਇੱਧਰ ਇੰਡੀਆ 'ਚ ਆਏ ਸਨ। ਉੱਥੇ ਕਈ ਮੁਸਲਮਾਨ ਕਹਿੰਦੇ ਹਨ ਵੀ ਤੁਸੀਂ ਮੁਸਲਮਾਨ ਹੋ ਜਾਓ, ਤੁਸੀਂ ਤੇ ਇੱਥੇ ਰਹੋ। ਅਸੀਂ ਨੇ ਹਿੰਦੂ ਧਰਮ ਨੂੰ ਬਚਾਉਂਦਿਆਂ ਹੋਇਆਂ ਅਸੀਂ ਆਪਣੇ ਦੇਸ਼ ਵਿੱਚ, ਸਾਡਾ ਪਰਿਵਾਰ ਸੰਨ ਸੰਤਾਲੀ ਦਾ ਵੀ ਆਇਆ ਹੋਇਆ ਸੀ ਇੱਥੇ, ਤੇ ਅਸੀਂ ਸਾਰੇ ਚਾਚੇ ਤਾਏ ਇੱਥੇ ਆਏ, ਸਾਡਾ ਪਰਿਵਾਰ ਆਇਆ ਤੇ ਅਸੀਂ ਇੱਥੇ ਆ ਗਏ ਵੀ ਅਸੀਂ ਹਿੰਦੂ ਆਪਣਾ ਧਰਮ ਬ- ਨਹੀਂ ਛ- ਛੱਡਣਾ ਤੇ ਅਸੀਂ ਆ ਪਾਕਿਸਤਾਨ ਇੰ- ਇੰਡੀਆ ਵਿੱਚ ਜਾ ਕੇ ਤੇ ਮ, ਆਪਣੇ ਰਹਿੰਦੇ ਹਾਂ ਜਾ ਕੇ ਹਿੰਦੂ ਧਰਮ ਦੇ ਵਿੱਚ। ਤੇ ਸਾਨੂੰ ਫਿਰ ਵੀ ਇੱਥੇ ਆਣ ਕੇ ਤਾਂ ਅਸੀਂ ਪਨਾਹ ਲਈ ਏ, ਪਰ ਸਾਡੀ ਕਿਸੇ ਸੁਣਵਾਈ ਨਹੀਂ ਕੀਤੀ। ਅੱਜ ਤੱਕ ਸਾਨੂੰ ਸਿਟੀਜ਼ਨਸ਼ਿਪ ਨਹੀਂ ਮਿਲੀ। ਹਾਂ, ਕਈ ਸਰਕਾਰਾਂ ਹੋਈਆਂ ਨੇ, ਕਈ ਸਰ- ਅ, ਅ, ਸਰਕਾਰਾਂ ਬਦਲੀਆਂ ਨੇ, ਪਰ ਸਾਡੀ ਸੁਣਵਾਈ ਨਹੀਂ ਹੋਈ, ਸਾਨੂੰ ਨਾਗਰਿਕਤਾ ਨਹੀਂ ਦਿੱਤੀ ਗਈ। ਸਾਡੇ ਤੇ ਕੋਈ ਦੋਸ਼ ਨਹੀਂ ਐਸਾ, ਕੋਈ ਵੀ ਸਾਡੇ ਤੇ ਕੋਈ ਗੁਨਾਹ ਨਹੀਂ ਜਿਹੜਾ ਜਿਹੜਾ ਅਸੀਂ ਮਤਲਬ ਅਸੀਂ ਕੀਤਾ ਹੋਵੇ। ਬਿਲਕੁਲ ਅਸੀਂ ਹੈ ਹੀ ਹਿੰਦੂ ਹਾਂ, ਤਾਂ ਅਸੀਂ ਕਿਉਂ ਕਰਨਾ ਵੇ? ਤੇ ਬਾਕੀ ਮੋਦੀ ਸਰਕਾਰ ਸਾਡੇ ਵਾਸਤੇ ਇੱਕ ਰੱਬ ਬਣ ਕੇ ਆਏ ਨੇ, ਜਿਨ੍ਹਾਂ ਸਾਡੀ ਸੁਣਵਾਈ ਕੀਤੀ ਏ ਤੇ ਸਾਡਾ ਬਣਾਇਆ। ਸਾਨੂੰ ਖੁਸ਼ੀ ਹੋਈ ਹੈ ਵੀ ਸਾਨੂੰ ਨਾਗਰਿਕਤਾ ਜਲਦੀ ਦਿੱਤੀ ਜਾਵੇ ਤੇ ਅਸੀਂ ਰਹਿਣ ਦੇ ਹੱਕਦਾਰ ਹੋ ਵੀ, ਸਾਨੂੰ ਕੋਈ ਸਾਡੇ ਤੋਂ ਉਂਗਲ ਨਾ ਕਰੇ।